ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, 23 ਤਰੀਕ 11ਵਾਂ ਮਹੀਨਾ 2025, ਅੱਜ ਆਪ ਜੀ ਨੂੰ ਪਤਾ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ ਲਚਕਾਣੀ ਜ਼ਿਲ੍ਹਾ ਪਟਿਆਲਾ ਵੱਲੋਂ ਸੇਵਾਵਾਂ ਨਿਭਾਈਆਂ ਜਾ ਰਹੀਆਂ ਨੇ। ਪਿਛਲੇ 2.5-3 ਮਹੀਨਿਆਂ ਤੋਂ ਲਗਾਤਾਰ ਪੈਲੀਆਂ ਪੱਧਰ ਕੀਤੀਆਂ ਜਾ ਰਹੀਆਂ ਨੇ। ਗੁਰੂ ਸਾਹਿਬ ਦੀ ਕਿਰਪਾ ਨਾਲ ਤਿੰਨ ਪਿੰਡਾਂ ਨੂੰ ਗੋਦ ਲਿਆ ਗਿਆ ਸੀ ਜੀ। ਜਦੋਂ ਅਸੀਂ ਗੋਦ ਲਿਆ ਸੀ, ਉਦੋਂ ਸਾਨੂੰ ਕਿਤੇ ਨਾ ਕਿਤੇ ਸਾਡਾ ਮਨੋਬਲ ਜ਼ਰੂਰ ਟੁੱਟਦਾ ਸੀ ਸਾਨੂੰ, ਜਦੋਂ ਇਨਸਾਨ ਆ ਕੇ ਕਹਿੰਦਾ ਸੀ ਵੀ ਇਹ ਪੱਧਰ ਨਹੀਂ ਹੋਣੀ। ਪਰ ਅੱਜ ਅਕਾਲ ਪੁਰਖ ਵਾਹਿਗੁਰੂ ਦੀ ਇਹੋ ਜਿਹੀ ਕਿਰਪਾ ਹੋ ਗਈ, ਅੱਜ ਅਸੀਂ 99%, 95% ਮੰਨ ਕੇ ਚੱਲ ਲਈਏ ਵੀ ਆਪਾਂ ਕੰਮ ਨਿਬੇੜ ਲਿਆ ਜੀ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ। ਅਤੇ ਹੁਣ ਇਹ ਦੱਸਣਾ ਚਾਹੁੰਦੇ ਹਾਂ ਵੀ ਤਿੰਨ ਪਿੰਡਾਂ ਤੋਂ ਇਲਾਵਾ ਆਪਾਂ ਦੋ ਤਿੰਨ ਪਿੰਡਾਂ ਦੀ ਹੋਰ ਵੀ ਮਦਦ ਕੀਤੀ ਜੀ। ਇੱਥੇ ਇੰਨਾ ਸਹਿਯੋਗ ਸਾਨੂੰ ਸੰਗਤਾਂ ਨੇ ਪਹੁੰਚਦਾ ਕੀਤਾ। ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਸਾਰੇ ਨਗਰਾਂ ਦਾ, ਜਿੱਥੋਂ ਜਿੱਥੋਂ ਵੀ ਤੁਸੀਂ ਭੈਣ ਭਰਾ ਸਾਰਿਆਂ ਨੇ ਸਪੋਰਟ ਕੀਤੀ ਆ ਕੇ ਦਸਵੰਧ ਦੇ ਵਿੱਚ, ਅਸੀਂ ਤੁਹਾਡਾ ਦਿਲੋਂ ਧੰਨਵਾਦ ਕਰਦੇ ਹਾਂ। ਅਸੀਂ ਤਿੰਨ ਨਗਰਾਂ ਦੀ ਪੈਲੀ ਪੱਧਰ ਕਰਤੀ ਜੀ, ਪਿੰਡ ਰਾਦਲਕੇ, ਰਾਮ ਸਿੰਘ ਵਾਲਾ, ਝੁੱਗੀਆਂ ਪੀਰ ਬਖਸ਼, ਤਿੰਨੇ ਪਿੰਡ ਗੋਦ ਲਏ ਸੀ ਜੀ। 5-10 ਦਿਨ ਦਾ ਕੰਮ ਜਿਹੜਾ ਰਹਿ ਗਿਆ। ਅੱਗੇ ਵਧਦੇ ਹਾਂ ਸੰਗਤ ਜੀ, ਖਾਦ ਬੀਜ ਤਿੰਨ ਨਗਰਾਂ ਨੂੰ ਵੰਡਣ ਤੋਂ ਬਾਅਦ ਆਪਾਂ ਛੇ ਪਿੰਡਾਂ ਦੀ ਜਿਹੜੀ ਮਦਦ ਕੀਤੀ ਆ ਜੀ। ਪਿੰਡ ਤੂਤ ਤਹਿਸੀਲ ਪੱਟੀ ਦੇ ਵਿੱਚ ਜਿੱਥੇ ਅਸੀਂ ਰਹਿੰਦੇ ਹਾਂ ਜੀ, ਤੂਤ ਪਿੰਡ ਦੇ ਵੀ ਜਿਹੜੇ ਜਿੰਨੇ ਕਿਸਾਨਾਂ ਦੀ ਜਿਹੜੀ ਜ਼ਮੀਨ ਉੱਥੇ ਖਰਾਬ ਹੋਈ, ਉਹਨਾਂ ਦੇ ਵਿੱਚੋਂ 95% ਕਿਸਾਨ ਇੱਥੋਂ ਆ ਕੇ ਜਿਹੜਾ ਆਪਣਾ ਖਾਦ ਬੀਜ ਲੈ ਕੇ ਗਏ ਜੀ। ਉਸ ਤੋਂ ਬਾਅਦ ਜੀ ਰਸੂਲਪੁਰ ਪਿੰਡ ਆ ਜੀ, ਉਹ ਵੀ ਸਾਡੇ ਇਹਨਾਂ ਤਿੰਨਾਂ ਪਿੰਡਾਂ ਤੋਂ ਇਲਾਵਾ ਪਿੰਡ ਸੀ ਜੀ। ਉਸ ਪਿੰਡ ਦੇ ਵਿੱਚ ਵੀ 100-150 ਕਿੱਲੇ ਦਾ ਖਾਦ ਬੀਜ ਦਿੱਤਾ ਗਿਆ ਜੀ। ਅਤੇ ਜਿਹੜਾ ਹੁਣ ਸਾਡੇ ਨਾਲ ਵੀਰ ਖੜ੍ਹੇ ਨੇ ਜੀ, ਪਿੱਛੇ ਆਟੋਆਂ ਦੇ ਵਿੱਚ ਖਾਦ ਬੀਜ ਲੱਦਿਆ ਵਾ, ਇਹ ਵੀਰ ਆਏ ਨੇ ਜੀ ਪਿੰਡ ਮੁੱਠਿਆਂ ਵਾਲੀ ਤੋਂ, ਮੁੱਠਿਆਂ ਵਾਲੀ ਤੋਂ ਆਏ ਨੇ। ਇਹਨਾਂ ਨੂੰ ਖਾਦ ਅੱਜ ਬੀਜ ਅੱਜ ਵੰਡਿਆ ਜਾ ਰਿਹਾ ਜੀ। ਜਿੰਨੇ ਕਿਸਾਨ ਸੀਗੇ, ਅੱਜ ਕਿੰਨੇ ਕਿੱਲੇ ਵੰਡਤੇ ਜੀ ਆਪਾਂ ਨੇ? ਅੰਦਾਜ਼ਾ ਜਾਂ ਹੋਊ 100 ਕੁ ਕਿੱਲਾ ਹੋਊਗਾ ਕਿ ਵੱਧ ਹੋਊਗਾ? ਜ਼ਿਆਦਾ ਹੋਊ ਜੀ, ਜ਼ਿਆਦਾ ਹੋਊ ਜੀ, 100 ਤੋਂ 125 ਕਿੱਲਾ ਦੇ ਕਰੀਬ ਜਿਹੜਾ ਅੱਜ ਵੰਡ ਕੀਤੀ ਗਈ ਹੈ ਜੀ। ਅਸੀਂ ਤੁਹਾਡਾ ਦਿਲੋਂ ਧੰਨਵਾਦ ਕਰਦੇ ਹਾਂ ਭੈਣ ਭਰਾਵਾਂ ਦਾ ਅਤੇ ਸਹਿਯੋਗ ਮੰਗਦੇ ਰਹਿੰਦੇ ਹਾਂ ਹਰ ਵਕਤ ਆਪ ਜੀ ਦਾ। ਅਸੀਂ ਧੰਨਵਾਦ ਤਾਂ ਵਾਰੀ-ਵਾਰੀ ਕਰਦੇ ਹਾਂ ਵੀ ਇਹ ਕਾਰਜ ਬਹੁਤ ਵੱਡਾ ਸੀਗਾ ਜੀ। ਜੇ ਇੱਕ ਇੱਕ ਨਗਰ ਨੂੰ ਆਪਾਂ ਕੰਪਲੀਟ ਕਰਨ ਦੀ ਅਮਾਉਂਟ ਲਾ ਲਈਏ ਤਾਂ ਉਹ ਲੱਖਾਂ ਤੋਂ ਕ੍ਰਾਸ ਦੀ ਸੀਗੀ। ਇਸ ਕਰਕੇ ਤੁਸੀਂ ਇੰਨਾ ਸਹਿਯੋਗ ਕੀਤਾ, ਲੱਖਾਂ ਜਿਹੜਾ ਲੋੜਵੰਦਾਂ ਦੇ ਘਰਾਂ ਤੱਕ ਜਿਹੜਾ ਖਾਦ ਬੀਜ ਪ੍ਰੋਪਰ ਪੱਧਰ ਕਰਕੇ ਅੱਜ ਕਣਕ ਜਿਹੜੀ ਬੀਜੀ ਜਿਹੜੀ ਉੱਗ ਰਹੀ ਆ, ਉਹਨੂੰ ਦੇਖ ਕੇ ਖੁਸ਼ੀ ਵੀ ਮਿਲਦੀ ਹੈ। ਅਸੀਂ ਤੁਹਾਡਾ ਦਿਲੋਂ ਧੰਨਵਾਦ ਕਰਦੇ ਹਾਂ। ਤੁਹਾਨੂੰ ਮਿਲ ਗਿਆ ਜੀ ਖਾਦ ਬੀਜ ਸਾਰਿਆਂ ਨੂੰ? ਕਿਹੜਾ ਪਿੰਡ ਆ ਜੀ ਤੁਹਾਡਾ?
ਮੁੱਠਿਆਂ ਵਾਲਾ ਪਿੰਡ ਜੀ ਸਾਡਾ, ਤਾਰੋਂ ਪਾਰ ਜ਼ਮੀਨਾਂ ਸੀ ਸਾਡਾ, ਤੋਂ ਉੱਦਾਂ ਬੀਜਣ ਵਾਲੀਆਂ ਪਈਆਂ ਖੇਤੀਆਂ। ਤੁਸੀਂ ਸਾਨੂੰ ਬੜਾ ਤੁਹਾਡਾ ਮਾਣ ਅਸੀਂ ਕਰਦੇ ਹਾਂ, ਸਾਨੂੰ ਬੀਜ ਖਾਦ ਦਿੱਤਾ ਤੁਸੀਂ, ਬਹੁਤ ਮਦਦ ਦਿੱਤੀ ਸਾਨੂੰ, ਟਾਈਮ ਤੇ ਮਿਲ ਗਿਆ ਬੀਜ ਖਾਦ ਬਾਬਾ ਜੀ, ਅਸੀਂ ਤੁਹਾਡੇ ਧੰਨਵਾਦ ਹੈ। ਜਿਨ੍ਹਾਂ ਦੀਆਂ ਪੈਲੀਆਂ ਬਣਨ ਵਾਲੀਆਂ ਉਹ ਵੀ ਤੁਸੀਂ ਬਣਾਉਣ ਡਏ ਜੋ, ਬਾਕੀ ਜਿਨ੍ਹਾਂ ਦੀਆਂ ਬਣ ਗਈਆਂ ਉਹ ਵੀ ਤੁਹਾਡੀ ਕਿਰਪਾ ਨਾਲ ਬਣ ਗਈਆਂ ਜੀ। ਜਿਹੜੇ ਹਾਂਜੀ।
ਸਾਰਿਆਂ ਨੂੰ ਮਿਲ ਗਿਆ ਜੀ ਖਾਦ ਬੀਜ? ਸਾਰਿਆਂ ਨੂੰ ਮਿਲ ਗਿਆ, ਕੋਈ ਰਿਹਾ ਤਾਂ ਨਹੀਂ ਜੀ? ਤੁਹਾਡੇ ਕਿੰਨੇ ਕਿੱਲੇ ਨੇ ਵੀਰੇ?
6 ਕਿੱਲੇ ਵੀਰ ਜੀ।
4 ਕਿੱਲੇ ਬਾਬਾ ਜੀ।
ਅਸੀਂ ਕੱਲ੍ਹ ਨੂੰ ਲਿਆਵਾਂਗੇ ਜੀ।
ਅੱਛਾ ਜੀ, ਤੁਹਾਡੇ ਕਿੰਨੇ?
ਕੱਲ੍ਹ ਨੂੰ ਲੈ ਕੇ ਜਾਏ, ਕੱਲ੍ਹ ਬਾਬਾ ਜੀ ਤੁਸੀਂ ਮਿਲੇ 5 ਕਿੱਲੇ ਜੀ।
ਠੀਕ ਹੈ, ਤੁਹਾਡੇ ਵੀਰੇ?
6-7 ਕਿੱਲੇ ਸੀ ਜੀ।
ਤੁਹਾਡੇ ਜੀ?
5 ਕਿੱਲੇ।
ਠੀਕ ਹੈ, ਤੁਹਾਡੇ ਵੀਰੇ?
4 ਕਿੱਲੇ।
ਠੀਕ ਹੈ ਵੀਰੇ, ਤੁਹਾਡੇ ਜੀ?
5 ਕਿੱਲੇ।
5 ਜੀ। 5 ਕਿੱਲੇ ਜੀ।
ਠੀਕ ਹੈ, ਠੀਕ ਹੈ ਜੀ। ਚਲੋ ਗੁਰੂ ਸਾਹਿਬ ਕਿਰਪਾ ਕਰਨ। ਸੰਗਤ ਜੀ, ਸ਼ੇਅਰ ਕਰਦੇ ਰਹੋ। ਅਸੀਂ ਪਿੰਡ ਤੂਤ ਤਹਿਸੀਲ ਪੱਟੀ ਗੁਰਦੁਆਰਾ ਸਾਹਿਬ ਦੇ ਵਿੱਚ ਹਾਂ ਜੀ। ਕਾਰਜ ਜਿੰਨਾ ਕੁ ਰਹਿੰਦਾ ਹਜੇ ਗੁਰੂ ਸਾਹਿਬ ਕਿਰਪਾ ਕਰਨਗੇ ਜੀ। ਅਸੀਂ ਇੱਥੇ ਇਲਾਕੇ ਦੇ ਵਿੱਚ ਧੀਆਂ ਦੇ ਵਿਆਹਾਂ ਲਈ ਵੀ ਸਪੋਰਟ ਕੀਤੀ ਕੁਝ ਸਮਾਨ ਦੀ। ਇੱਕ ਘਰ ਬਣਾ ਰਹੇ ਹਾਂ ਜੀ ਪਿੰਡ ਝੁੱਗੀਆਂ ਪੀਰ ਬਖਸ਼ ਦੇ ਵਿੱਚ।
ਇੱਦਾਂ ਮਤਲਬ ਰਲ ਮਿਲ ਕੇ ਸੇਵਾਵਾਂ ਜਿਹੜੀਆਂ ਚੱਲ ਰਹੀਆਂ ਨੇ, ਅਸੀਂ ਤੁਹਾਡਾ ਦਿਲੋਂ ਧੰਨਵਾਦ ਕਰਦੇ ਹਾਂ। ਅੱਜ 23 ਤਰੀਕ ਨੂੰ ਜਿਹੜਾ ਅੱਜ ਮੁੱਠਿਆਂ ਵਾਲੀ ਪਿੰਡ ਨੂੰ ਖਾਦ ਬੀਜ ਜਿਹੜਾ ਵੰਡਿਆ ਗਿਆ ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ ਲਚਕਾਣੀ ਵੱਲੋਂ, ਅਤੇ ਲਗਾਤਾਰ ਜ਼ਮੀਨਾਂ ਦੇ ਵਿੱਚ ਟਰੈਕਟਰ ਅੱਜ ਵੀ ਕਰੀਬ ਆਪਣੇ ਟਰੈਕਟਰ ਕਿੰਨੇ ਚੱਲ ਰਹੇ ਨੇ ਅੱਜ ਜੀ, ਅੰਦਾਜ਼ਾ ਹੋਣਗੇ 30 ਤੋਂ 40 ਹੋਣਗੇ, 30 ਤੋਂ 40 ਦੇ ਕਰੀਬ ਟਰੈਕਟਰ ਨੇ ਜੀ, ਕਿਉਂਕਿ ਸਾਡੇ ਕੋਲ 15 ਕੁ ਟਰੈਕਟਰ ਤਾਂ ਪੱਕੇ ਨੇ ਸੰਗਤ ਜੀ, ਜਿਹੜੇ ਪੱਕੇ ਹੀ ਚੱਲ ਰਹੇ ਨੇ, ਸਾਡੇ ਕੋਲ ਹੀ ਇੱਥੇ ਰਹਿੰਦੇ ਨੇ, ਇੱਥੇ ਉਹਨਾਂ ਦੀਆਂ ਟੈਂਕੀਆਂ ਫੁੱਲ ਕਰ ਦਿੰਦੇ ਆ। ਕੁਝ ਅਸੀਂ ਟਰੈਕਟਰ ਪਿੰਡ ਵਾਸੀਆਂ ਦੇ ਲਾਉਂਦੇ ਆ ਜੀ, ਕਿਸੇ ਦੇ ਦੋ ਲਾ ਲਏ, ਕਿਸੇ ਦੇ ਚਾਰ ਲਾ ਲਏ, ਕਿਸੇ ਦੇ ਇੱਕ ਲਾ ਲਿਆ, ਉਹਨਾਂ ਦੇ ਵਿੱਚ ਵੀ ਜਿਹੜਾ ਡੀਜ਼ਲ ਪਾ ਕੇ ਪ੍ਰੋਪਰ ਪੱਧਰ ਕੀਤੀ ਜਾ ਰਹੀ ਹੈ। ਗੁਰੂ ਸਾਹਿਬ ਦੀ ਕਿਰਪਾ ਨਾਲ ਇੱਕ ਬੰਨ੍ਹ ਅਸੀਂ ਦੱਸਣਾ ਚਾਹੁੰਦੇ, ਇੱਕ ਆਪਾਂ ਨੇ ਬੰਨ੍ਹ ਲਾਇਆ ਸੀ ਜੀ ਪਿੰਡ ਰਾਦਲਕੇ ਦੇ ਵਿੱਚ, ਉਸ ਬੰਨ੍ਹ ਦੇ ਉੱਪਰ ਥੋੜ੍ਹੀ ਜਿਹੀ ਘਾਟ ਆ, ਉੱਥੇ ਵੀ ਆਪਾਂ ਨੇ 200 ਟਰੈਲੀ ਜਿਹੜੀ ਪਾਉਣੀ ਆ। ਗੁਰੂ ਸਾਹਿਬ ਤਾਕਤ ਦੇਵੇ। ਤੁਹਾਡਾ ਦਿਲੋਂ ਧੰਨਵਾਦ। ਅਸੀਂ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਔਰ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ। ਤੁਸੀਂ ਸਾਨੂੰ ਪਿਛਲੇ 6 ਸਾਲਾਂ ਤੋਂ ਇੰਨੀ ਕੁ ਸਪੋਰਟ ਕੀਤੀ, ਅਸੀਂ ਜਿੱਥੇ ਵੀ ਤੁਹਾਨੂੰ ਆਵਾਜ਼ ਮਾਰੀ, ਤੁਸੀਂ ਸਾਡੀ ਕਦੇ ਵੀ ਪਿੱਠ ਨਹੀਂ ਲੱਗਣ ਦਿੱਤੀ। ਅੱਜ ਤੁਸੀਂ ਦੇਖੋ, ਅਸੀਂ ਤਿੰਨ ਪਿੰਡਾਂ ਨੂੰ ਵਾਅਦਾ ਕੀਤਾ ਸੀ, ਤੁਸੀਂ ਸਾਨੂੰ ਛੇ ਪਿੰਡਾਂ ਦੇ ਵਿੱਚ ਅਸੀਂ ਅੱਜ ਖਾਦ ਬੀਜ ਵੰਡ ਰਹੇ ਹਾਂ। ਤੁਹਾਡਾ ਦਿਲੋਂ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।